ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਦੇ ਰਹਿਣ ਵਾਲੇ ਹਾਂ ਅਸੀਂ। ਤੇ ਅੱਜ ਤੁਹਾਨੂੰ ਬਾਬਾ ਕੁਲਦੀਪ ਸਿੰਘ, ਜੋ ਕਿ ਕੋਹਾਲਾ ਪਿੰਡ ਦੇ ਹੀ ਰਹਿਣ ਵਾਲੇ ਹਨ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਤੁਸੀਂ ਦੋ ਕੰਮ ਕਿਵੇਂ ਤੇ ਕਿਹੜੇ-ਕਿਹੜੇ ਸਮੇਂ ਤੇ ਕਰਦੇ ਹੋ। ਤੇ ਆਜੋ ਤੁਹਾਨੂੰ ਬਾਬਾ ਜੀ ਨਾਲ ਡਾਇਰੈਕਟ ਗੱਲ ਕਰਾਉਂਦੇ ਹਾਂ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਪਹਿਲਾਂ ਤਾਂ ਤੁਸੀਂ ਦੱਸੋ ਆਪਣੇ ਗ੍ਰੰਥੀ ਸਿੰਘ ਦੇ ਬਾਰੇ ਵੀ ਗ੍ਰੰਥੀ ਕਿਵੇਂ ਬਣੇ ਤੇ ਕਿਵੇਂ ਇਸ ਖੇਤਰ ਦੇ ਵਿੱਚ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥੀ ਸਿੰਘ ਬਣਨ ਵਾਸਤੇ ਸਭ ਤੋਂ ਵੱਡਾ ਯੋਗਦਾਨ ਮੇਰੇ ਦਾਦਾ ਜੀ ਸਰਦਾਰ ਹਜ਼ਾਰਾ ਸਿੰਘ ਜੀ ਹੋਣਾਂ ਦਾ। ਉਹਨਾਂ ਨੇ ਅਨਪੜ੍ਹ ਹੋਣ ਦੇ ਬਾਵਜੂਦ ਵੀ ਜਪਜੀ ਸਾਹਿਬ ਦੀ ਬਾਣੀ ਯਾਦ ਕੀਤੀ ਹੋਈ ਸੀ ਔਰ ਗੁਰੂ ਕਿਰਪਾ ਦੁਆਰਾ ਉਹਨਾਂ ਨੇ ਮੈਨੂੰ ਚੌਥੀ ਪੰਜਵੀਂ ਕਲਾਸ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਸਿਖਾਉਣੀ ਸ਼ੁਰੂ ਕਰ ਦਿੱਤੀ ਸੀ। ਇਸ ਤਰ੍ਹਾਂ ਐਸਾ ਸਮਾਂ ਆਇਆ ਕਿ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੁੰਦੇ ਸਨ ਤੇ ਨਾਲ ਜਪਜੀ ਸਾਹਿਬ ਦੀ ਬਾਣੀ ਪ੍ਰਾਰੰਭ ਕੀਤੀ ਜਾਂਦੀ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਮੇਤ ਜਪਜੀ ਸਾਹਿਬ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋਏ। ਉਹਨਾਂ ਟਾਈਮਾਂ ਦੇ ਵਿੱਚ ਮੌਕਾ ਮਿਲ ਗਿਆ ਦਾਸ ਨੂੰ ਕਿ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਤੇ ਡਿਊਟੀਆਂ ਲਾਉਣੀਆਂ, ਇਸ ਦੇ ਨਾਲ ਨਾਲ ਚੰਗੇ ਸਿਆਣੇ ਗ੍ਰੰਥੀ ਸਿੰਘਾਂ ਦੇ ਕੋਲ ਬੈਠਣਾ, ਉਹਨਾਂ ਤੋਂ ਬਾਣੀ ਪੜ੍ਹਨੀ ਸੁਣਨੀ। ਹੌਲੀ ਹੌਲੀ ਇਹ ਮੇਰਾ ਇੰਨਾ ਜ਼ਿਆਦਾ ਸ਼ੌਂਕ ਵੱਧ ਗਿਆ ਕਿ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਗ੍ਰੰਥੀ ਸਿੰਘ ਬਣ ਗਿਆ। ਬਾਕੀ ਇੱਕ ਗੱਲ ਹੋਰ ਵੀ ਹੁੰਦੀ ਹੈ ਕਿ ਗ੍ਰੰਥੀ ਸਿੰਘ ਸਾਰੀ ਉਮਰ ਨਹੀਂ ਬਣਿਆ ਜਾ ਸਕਦਾ, ਪਰ ਕੁਝ ਮਿਹਨਤ ਕਰਕੇ ਥੋੜ੍ਹਾ ਜਿਹਾ ਕੁਝ ਨਾ ਕੁਝ ਹਾਸਲ ਕੀਤਾ ਹੈ ਤੇ ਗ੍ਰੰਥੀ ਸਿੰਘ ਦੀ ਡਿਊਟੀ ਹੁਣ ਨਿਭਾ ਰਿਹਾ ਹਾਂ।
ਹਾਂਜੀ, ਤੇ ਤੁਸੀਂ ਸੰਥਿਆ ਇਹ ਕਿੱਥੋਂ ਲਈ ਜੀ?
ਮੇਰੀ ਸੰਥਿਆ ਜਿਹੜੀ ਆ ਗਿਆਨੀ ਮਲਕੀਤ ਸਿੰਘ ਜੀ ਹੋਣਾਂ ਨੇ ਸ਼ੁਰੂ ਕਰਵਾਈ ਸੀ। ਨਗਰ ਦੇ ਹੀ ਆਪਣੇ ਗਿਆਨੀ ਮਲਕੀਤ ਸਿੰਘ ਜੀ ਸੀ ਤੇ ਉਹਨਾਂ ਨੇ ਮੇਰੀ ਇਹ ਸੰਥਿਆ ਸ਼ੁਰੂ ਕਰਵਾਈ ਸੀ। ਹੌਲੀ ਹੌਲੀ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਜਾ ਕੇ ਵੀ ਤੇ ਚੰਗੇ ਵਿਦਵਾਨ ਸਿੰਘਾਂ ਦੇ ਕੋਲੋਂ ਗੁਰਬਾਣੀ ਸੰਥਿਆ ਜਿਹੜੀ ਆ ਉਹ ਪ੍ਰਾਪਤ ਕੀਤੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ। ਤੇ ਹੁਣ ਨਾਲ ਆਪਣੀ ਦੁਕਾਨ ਚਲਾਉਂਦੇ ਹੋ ਤੇ ਗ੍ਰੰਥੀ ਸਿੰਘ ਦਾ ਵੀ ਕੰਮ ਕਰਦੇ ਹੋ, ਤੇ ਇਹ ਕਿਹੜੇ ਤੇ ਕਿਹੜੇ ਕਿਹੜੇ ਸਮੇਂ ਤੇ ਕਰਦੇ ਹੋ?
ਇਸ ਦੀ ਵਜ੍ਹਾ ਸਭ ਤੋਂ ਪਹਿਲਾਂ ਇਹ ਆ ਜੀ ਕਿ ਗ੍ਰੰਥੀ ਸਿੰਘ ਜਿਹੜਾ ਹੈ, ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਪਣਾ ਵੀ ਕਾਰੋਬਾਰ ਕੋਈ ਨਾ ਕੋਈ ਨਾਲ ਜ਼ਰੂਰ ਕਰੋ, ਕਿਉਂਕਿ ਕੱਲੀਆਂ ਆਪਾਂ ਡਿਊਟੀਆਂ ਜੇ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਲਾ ਕੇ ਆਪਣਾ ਪਰਿਵਾਰ ਪਾਲੀਏ ਤੇ ਮੇਰੇ ਖਿਆਲ ਵਿੱਚ ਨਹੀਂ ਪਾਲਿਆ ਜਾ ਸਕਦਾ।
ਹਾਂਜੀ।
ਤੇ ਮੈਨੂੰ ਲੱਗਦਾ ਏ ਕਿ ਤੁਸੀਂ ਆਪਣਾ ਪਰਿਵਾਰ ਪਾਲਣ ਵਾਸਤੇ ਗ੍ਰੰਥੀ ਸਿੰਘ ਦੀ ਡਿਊਟੀ, ਅਖੰਡ ਪਾਠ ਸਾਹਿਬ ਦੀ ਡਿਊਟੀ ਕਰਨ ਵਾਸਤੇ ਜਾਂ ਸਹਿਜ ਪਾਠ ਸਾਹਿਬ ਦੀ ਡਿਊਟੀ ਨਿਭਾਉਣ ਵਾਸਤੇ ਤੇ ਨਾਲ ਨਾਲ ਆਪਣਾ ਵੀ ਕੋਈ ਛੋਟਾ ਮੋਟਾ ਕਾਰੋਬਾਰ ਜ਼ਰੂਰ ਕਰੋ। ਇਸੇ ਹੀ ਮੱਦੇਨਜ਼ਰ ਮੈਂ ਆਪਣਾ ਕਾਰੋਬਾਰ ਬੱਚਿਆਂ ਦੀ ਸਹਾਇਤਾ ਦੇ ਨਾਲ ਸ਼ੁਰੂ ਕੀਤਾ ਹੈ ਕਿ ਜਿਸ ਦੇ ਵਿੱਚ ਕਰਿਆਨੇ ਦਾ ਸਮਾਨ ਆਪਾਂ ਪਾ ਕੇ ਦੁਕਾਨ ਬਣਾਈ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਨਾਲ ਡਿਊਟੀ ਵੀ ਅਖੰਡ ਪਾਠ ਸਾਹਿਬ ਦੀ ਕਰਦੇ ਆ ਤੇ ਨਾਲ ਨਾਲ ਦੁਕਾਨ ਵੀ ਚਲਾਉਂਦੇ ਆ। ਸਮਾਂ ਇਹ ਹੁੰਦਾ ਕਿ ਮੈਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਨੂੰ ਸਮਾਂ ਦਿੰਦਾ ਏ, ਉਸ ਤੋਂ ਬਾਅਦ ਬਚਦੇ ਸਮੇਂ ਵਿੱਚ ਆਪਣੀ ਦੁਕਾਨ ਤੇ ਕੰਮ ਕਰਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਪਣੇ ਬੱਚਿਆਂ ਬਾਰੇ ਦੱਸ ਦਿਓ।
ਮੇਰਾ ਇੱਕ ਬੱਚਾ ਆਰਮੀ ਦੇ ਵਿੱਚ ਭਰਤੀ ਹੋਇਆ ਗੁਰੂ ਕਿਰਪਾ ਦੁਆਰਾ। ਇੱਕ ਬੱਚੇ ਨੇ LLB ਕਰਕੇ ਐਡਵੋਕੇਟ ਫਿਰੋਜ਼ਪੁਰ ਬਤੌਰ ਉਹ ਸੇਵਾ ਨਿਭਾ ਰਿਹਾ ਹੈ। ਔਰ ਮੈਂ ਆਪਣੀ ਬੱਚੀ ਨੂੰ GNM ਦਾ ਕੋਰਸ ਕਰਵਾਇਆ ਸੀ ਤੇ ਮੇਰੇ ਦਮਾਦ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕਰਕੇ ਤੇ ਆਰਮੀ ਦੇ ਵਿੱਚ ਉਹਨਾਂ ਨੂੰ ਵੀ ਨੌਕਰੀ ਦਿੱਤੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਧੰਨਵਾਦ ਹੈ।
ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਗ੍ਰੰਥੀ ਸਿੰਘ ਆ ਕਿ ਉਹ ਆਪਣੇ ਬੱਚਿਆਂ ਨੂੰ ਗਾਂਹ ਬਣਾਉਣ ਕਿ ਨਹੀਂ?
ਮੈਂ ਇਸ ਗੱਲ ਤੋਂ ਮੁਨਕਰ ਨਹੀਂ ਕਿ ਅੱਜ ਦੇ ਸਮੇਂ ਵਿੱਚ ਜੋ ਗ੍ਰੰਥੀ ਸਿੰਘਾਂ ਦੀ ਹਾਲਤ ਹੈ ਉਹ ਤਰਸਯੋਗ ਹੈ, ਪਰ ਖਿਆਲ ਕਰਿਓ ਕਿ ਗ੍ਰੰਥੀ ਸਿੰਘ ਜਿੰਨੇ ਵੀ ਹੈ ਉਹਨਾਂ ਦੇ ਵਿੱਚੋਂ 90-95% ਜਿਹੜੇ ਗ੍ਰੰਥੀ ਸਿੰਘ ਆ ਉਹ ਨਿਤਨੇਮੀ ਨਹੀਂ ਹਨ। ਮਾਫ ਕਰਨਾ ਕਿ ਗ੍ਰੰਥੀ ਸਿੰਘ ਸਭ ਤੋਂ ਪਹਿਲਾਂ ਨਿਤਨੇਮੀ ਜ਼ਰੂਰ ਹੋਵੇ ਤੇ ਗ੍ਰੰਥੀ ਸਿੰਘ ਨੂੰ ਸਭ ਤੋਂ ਪਹਿਲਾਂ ਡਿਊਟੀ ਤੋਂ ਵੀ ਪਹਿਲਾਂ, ਜੇ ਅਖੰਡ ਪਾਠ ਸਾਹਿਬ ਦੀ ਡਿਊਟੀ ਵੀ ਕਰਨੀ ਹੈ, ਉਸ ਤੋਂ ਪਹਿਲਾਂ ਉਹਨੂੰ ਨਿਤਨੇਮੀ ਹੋਣਾ ਬਹੁਤ ਜ਼ਰੂਰੀ ਹੈ। ਤੇ ਫਿਰ ਨਿਤਨੇਮੀ ਹੋ ਕੇ ਜਦੋਂ ਸੰਗਤ ਦੇ ਵਿੱਚ ਵਿਚਰਦਾ ਹੈ ਤੇ ਸੰਗਤ ਜ਼ਰੂਰ ਹੀ ਸਤਿਕਾਰ ਕਰਦੀ ਹੈ। ਹਾਲਤ ਸਾਡੀ ਇਸ ਕਰਕੇ ਜ਼ਿਆਦਾ ਮਾੜੀ ਹੋਈ ਹੈ ਕਿ ਅਸੀਂ ਨਿਤਨੇਮ ਤੋਂ ਮੁਨਕਰ ਹੋ ਗਏ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ। ਤੇ ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੱਖ ਕੌਮ ਨੂੰ ਆਉਂਦਾ ਏ, ਪਰ ਜੇ ਆਪਾਂ ਗੁਰੂ ਘਰ ਦੇ ਕੂਕਰ ਹੋਣ ਦੇ ਨਾਤੇ ਛੋਟਾ ਜਿਹਾ ਜੇ ਯੋਗਦਾਨ ਪਾਉਣ ਦਾ ਯਤਨ ਕਰੀਏ ਤਾਂ ਮੈਂ ਇਹ ਕਹਾਂਗਾ ਕਿ ਚੰਗੇ ਉਸਤਾਦ ਦੇ ਪਾਸੋਂ ਗੁਰਬਾਣੀ ਦੀ ਸਮਝਿਆ ਲੈ ਕੇ ਤੇ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਨੂੰ ਸੁਣੋ ਤੇ ਆਪਣਾ ਜੀਵਨ ਸਫਲਾ ਬਣਾਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਹਾਨ ਸ਼ਖਸੀਅਤ ਹਨ ਤੇ ਜਿਨ੍ਹਾਂ ਨੂੰ ਪੜ੍ਹ ਕੇ ਸੁਣ ਕੇ ਬੰਦਾ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ, ਭੁੱਲ ਚੁੱਕ ਦੀ ਖਿਮਾ।
ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।